ਲੱਗਦਾ ਫਿਰ ਹੁਣ ਲੋਕ ਡਰਨਗੇ ਫੋਟੋ ਲਾਉਣ ਤੋਂ ਸੰਤਾਂ ਦੀ?
ਕੋਈ ਨਹੀਂ ਡਰ ਜੀ, ਸਾਨੂੰ ਤਾਂ ਅਜੇ ਤੱਕ ਵੀ ਨਹੀਂ ਡਰ ਜੀ, ਅਸੀਂ ਤਾਂ ਹੁਣ ਵੀ ਲਾਵਾਂਗੇ।
ਸਿਮਰਜੀਤ ਮਾਨ ਹੁਣੀ ਵੀ ਆ ਨਾ, ਉਹ ਅਕਸਰ ਖ- ਸਗੋਂ ਕਿ ਖਾਲਿਸਤਾਨ ਦੀ ਵੀ ਮੰਗ ਕਰਦੇ ਆ ਤੇ ਉਹਨਾਂ ਦੇ ਫੋਟੋ ਵੀ ਸੰਤਾਂ ਦੀ ਲਾਈ ਹੁੰਦੀ ਆ, ਤੇ ਲੱਗਦਾ ਉਹਨਾਂ ਨਾਲ ਤਾਂ ਕਦੇ ਇਦਾਂ ਦਾ ਕੁਝ ਹੋਇਆ?
ਹੂੰ ਬਿਲਕੁਲ ਲੱਗੀ ਹੈ। ਉਹਨਾਂ ਨਾਲ ਕਿਉਂ ਸਰਮਾਏਦਾਰ ਵੱਡੇ ਉਹਨਾਂ ਨਾਲ ਪੰਗਾ ਲੈ ਕੇ ਨਾ ਮਰਨਾ। ਅਸੀਂ ਜੀ ਫੋਟੋ ਲਾਉਣ ਤੋਂ ਕਿਉਂ ਡਰੀਏ? ਸਾਡੇ ਗੁਰੂ ਨੇ, ਅਸੀਂ ਗੁਰੂ ਮੰਨਦੇ ਹਾਂ।
ਹੂੰ
ਅਸੀਂ ਕਿਉਂ ਕਿਸੇ ਦੇ ਜਦ ਫੋਟੋ ਤੋਂ ਅਸੀਂ ਨਹੀਂ ਇਤਰਾਜ਼ ਕਰਦੇ।
ਹੂੰ
ਹੁਣ ਇਹ ਕੀ ਲੋਕੀ ਐਡੇ ਐਡੇ ਫੋਟੋਆਂ ਲਾਈ ਫਿਰਦੇ ਨੇ, ਜਿਹੜੇ ਬਲਾਤਕਾਰੀ ਨੇ ਉਹਨਾਂ ਦੀਆਂ ਫੋਟੋਆਂ ਲਾਈ ਫਿਰਦੇ ਨੇ।
ਹੂੰ
ਅਸੀਂ ਤਾਂ ਫਿਰ ਇੱਕ ਸ਼ਹੀਦ ਦੀ ਲਾਈ ਹੈ। ਜਾਣੇ ਜੀ ਇਹਨਾਂ ਨੂੰ ਕਿਉਂ ਰੜਕਦੀ ਹੈ? ਉਹਨਾਂ ਦੇ ਕੋਈ ਕੇਸ ਨਹੀਂ, ਕੋਈ ਲੈਣੀ ਨਹੀਂ, ਕੋਈ ਦੇਣੀ ਨਹੀਂ। ਉਹਨਾਂ ਦੇ ਇਹਨਾਂ ਦੇ ਹਿੰਦੂਆਂ ਧਰਮ ਪਿੱਛੇ ਬਹੁਤ ਕੁਝ ਕੀਤਾ।
ਹੂੰ
ਇਹ ਹੁਣ ਲੋਕਾਂ ਨੂੰ ਕਿਉਂ ਰੜਕਦੀ ਹੈ, ਕਿਉਂ ਡਰਦੇ ਨੇ, ਇਹ ਵਾਹਿਗੁਰੂ ਜਾਣਦਾ।
ਹੁਣ ਫੋਟੋ ਲ- ਅੱਗੇ ਵੀ ਲੱਗੂ ਰਹੂਗੀ,
ਲੱਗੂ ਰਹੇਗੀ ਜੀ, ਇਹਦੇ ਇਸ ਤੋਂ ਵੱਡੀ ਲੱਗੇਗੀ ਹੁਣ।
ਇਸ ਤੋਂ ਹੋਰ ਵੱਡੀ ਲਾਊਗੀ।
ਹਾਂ, ਇਸ ਤੋਂ ਵੱਡੀ ਲੱਗੇਗੀ, ਪਿੱਛੇ ਵੀ ਲੱਗੇਗੀ, ਅੱਗੇ ਵੀ ਲੱਗੇਗੀ।
ਹੂੰ ਕੋਈ ਕਿਸ਼ਤ ਵਗੈਰਾ ਕੁਛ ਇੱਦਾਂ ਦਾ ਲੋਨ ਵਗੈਰਾ ਤਾਂ ਨਹੀਂ ਚੱਲਦਾ ਵੀ?
ਗੱਡੀ ਦੀ ਕਿਸ਼ਤ ਹੈ, ਹੁਣ ਗੱਡੀ ਲਈ ਇਹਨੇ ਤਿੰਨ ਮਹੀਨੇ ਹੋਏ ਨੇ।
ਇਹ ਜਿਹੜੀ ਫੋਟੋ ਲੱਗੀ ਹੋਈ ਆ, ਸਿਰਫ ਇਸ ਫੋਟੋ ਕਰਕੇ ਇੰਨਾ ਤਸ਼ੱਦਦ ਕੀਤਾ ਗਿਆ ਉਸ ਵੀਰ ਨਾਲ। ਕਿੱਦਾਂ ਦੀ ਸਜ਼ਾ ਮਿਲਣੀ ਚਾਹੀਦੀ ਹੁਣ ਉਹਨਾਂ ਨੂੰ?
ਬਸ ਉਹਨਾਂ ਨੂੰ ਇਹੀ ਸਜ਼ਾ ਮਿਲਣੀ ਚਾਹੀਦੀ ਵੀ ਅੱਗੋਂ ਕਿਸੇ ਗਰੀਬ ਨਾਲ ਨਾ ਹੋਵੇ।
ਹੂੰ
ਵੀ ਅਸੀਂ ਉਹਨਾਂ ਨੂੰ ਵੀ ਹੋਣੀ ਚਾਹੀਦੀ ਹੈ ਜਿਹੜਾ ਕਿ ਨਸੀਹਤ ਮਿਲ ਜੇ ਇਹਨਾਂ ਨੂੰ, ਵੀ ਇਹ ਸੋਚ ਸਮਝ ਕੇ ਅਗਲੇ ਦੂਜੇ ਨਾਲ ਹੱਥ ਪਾਉਣ।
ਸੋ ਆਹ ਰਣਜੋਤ ਦੀ ਗੱਡੀ ਸੀਗੀ, ਤੁਸੀਂ ਦੇਖ ਸਕਦੇ ਹੋ ਜਿਹੜਾ ਵੀਰ ਟੈਕਸੀ ਡਰਾਈਵਰ ਨਾਲ ਕੁੱਟਮਾਰ ਹੋਈ ਆ, ਉਸ ਟੈਕਸੀ ਡਰਾਈਵਰ ਦੀ ਗੱਡੀ ਸੀ ਤੇ ਉਹ ਸੰਤਾਂ ਦੀ ਫੋਟੋ ਲੱਗੀ ਹੋਈ ਆ ਬਿਲਕੁਲ ਛੋਟੀ ਜੀ, ਤੁਸੀਂ ਦੇਖ ਸਕਦੇ ਹੋ। ਮੈਂ ਕੈਮਰਾਮੈਨ ਨੂੰ ਕਹੂੰਗਾ ਜ਼ੂਮ ਕਰਕੇ ਦਿਖਾਓ। ਇਹ ਜਿਹੜੀ ਫੋਟੋ ਲੱਗੀ ਹੋਈ ਆ, ਸਿਰਫ ਇਸ ਫੋਟੋ ਕਰਕੇ ਇੰਨਾ ਤਸ਼ੱਦਦ ਕੀਤਾ ਗਿਆ ਉਸ ਵੀਰ ਨਾਲ। ਤੇ ਮੈਂ ਤੁਹਾਨੂੰ ਸ਼ਾਰਟ ਵੀ ਚੱਲ ਜਾਣਗੇ, ਸਿਰਫ ਥੋੜੀ ਜੀ ਗੱਡੀ ਆ ਜਿਹੜੀ ਉਹ ਇਸ ਇੱਕ ਵੀਰ ਨਾਲ ਖਹਿ ਜਾਂਦੀ ਹੈ, ਜਿਸ ਤੋਂ ਬਾਅਦ ਇੱਦਾਂ ਮੁੱਦਾ ਬਣ ਜਾਂਦਾ ਵਾ। ਥੋੜੀ ਜੀ ਗੱਡੀ ਖਹਿ ਗਈ, ਇੱਕ ਛੋਟੀ ਜਿਹੀ ਝਰੀਟ ਕਾਰਨ ਇਸ ਵੀਰ ਦੀ ਗੱਡੀ ਤੇ ਵੀ ਝਰੀਟ ਆਈ ਆ, ਪਰ ਉਹ ਨਹੀਂ ਉਹਨਾਂ ਨੂੰ ਦਿਖਿਆ। ਉਹਨਾਂ ਨੇ ਆਪਣੀ ਈਗੋ ਦੇ ਕਰਕੇ ਆ ਜਿਹੜਾ ਇੰਨਾ ਵੱਡਾ ਮੁੱਦਾ ਬਣਾ ਦਿੱਤਾ। ਅ, ਰਣਜੋਤ ਦੇ ਫਾਦਰ ਸਾਹਿਬ ਖੜੇ ਆ। ਫਾਦਰ ਸਾਹਿਬ ਜੀ, ਉਹ ਫੋਟੋ ਲੱਗੀ ਹੋਈ ਆ ਛੋਟੀ ਜੀ ਹੈ ਨਾ, ਤੇ ਤੁਸੀਂ ਤਾਂ ਆਪਣੀ ਗੱਡੀ ਤੇ ਮੈਨੂੰ ਲੱਗਦਾ ਇਸ ਤੋਂ ਵੀ ਵੱਡੀ ਲਾਈ ਹੋਣੀ ਹੈ।
ਹਾਂਜੀ ਹਾਂਜੀ, ਆਹ ਫੋਟੋ ਲੱਗੀ ਹੈ। ਮੇਰੀ ਤਾਂ ਐਡੀ ਵੱਡੀ ਫੋਟੋ ਸੀ ਜੀ, ਘੱਟੋ ਘੱਟ ਡੇਢ ਫੁੱਟ ਦੀ।
ਹੂੰ ਡੇਢ ਫੁੱਟ ਦੀ ਲਾਈ ਹੋਈ ਸੀ।
ਹਾਂਜੀ, ਡੇਢ ਫੁੱਟ, ਇੱਕ ਫੁੱਟ ਚੌੜੀ, ਡੇਢ ਫੁੱਟ ਲੰਬੀ, ਪੂਰੀ ਵੱਡੀ ਫੋਟੋ ਲੱਗੀ ਸ਼ੀਸ਼ੇ ਮੇਰੇ, ਐਲ ਪੀ ਗੱਡੀ ਸੀ।
ਹੂੰ ਹੂੰ। ਲੱਗਦਾ ਫਿਰ ਹੁਣ ਲੋਕ ਡਰਨਗੇ ਫੋਟੋ ਲਾਉਣ ਤੋਂ ਸੰਤਾਂ ਦੀ?
ਕੋਈ ਨਹੀਂ ਡਰ ਜੀ, ਸਾਨੂੰ ਤਾਂ ਅਜੇ ਤੱਕ ਵੀ ਨਹੀਂ ਡਰ ਜੀ, ਅਸੀਂ ਤਾਂ ਹੁਣ ਵੀ ਲਾਵਾਂਗੇ।
ਹੁਣ ਵੀ ਲਾਉਂਗੇ?
ਹਾਂ, ਬਿਲਕੁਲ ਲਾਵਾਂਗੇ।
ਕੋਈ ਡਰਨਾ ਨਹੀਂ।
ਸਾਡੇ ਘਰ ਪਈ ਵੇਖੋ ਵੱਡੀ ਸਾਰੀ ਫੋਟੋ ਇਹਨਾਂ ਨੇ ਦੇਖੀ।
ਹੂੰ
ਅਸੀਂ ਜੀ ਫੋਟੋ ਲਾਉਣ ਤੋਂ ਕਿਉਂ ਡਰੀਏ? ਸਾਡੇ ਗੁਰੂ ਨੇ, ਅਸੀਂ ਗੁਰੂ ਮੰਨਦੇ ਹਾਂ।
ਹੂੰ
ਅਸੀਂ ਕਿਉਂ ਕਿਸੇ ਦੇ ਜਦ ਫੋਟੋ ਤੋਂ ਅਸੀਂ ਨਹੀਂ ਇਤਰਾਜ਼ ਕਰਦੇ।
ਹੂੰ
ਹੁਣ ਇਹ ਕੀ ਲੋਕੀ ਐਡੇ ਐਡੇ ਫੋਟੋਆਂ ਲਾਈ ਫਿਰਦੇ ਨੇ, ਜਿਹੜੇ ਬਲਾਤਕਾਰੀ ਨੇ ਉਹਨਾਂ ਦੀਆਂ ਫੋਟੋਆਂ ਲਾਈ ਫਿਰਦੇ ਨੇ।
ਹੂੰ
ਅਸੀਂ ਤਾਂ ਫਿਰ ਇੱਕ ਸ਼ਹੀਦ ਦੀ ਲਾਈ ਹੈ।
ਹੂੰ ਵੀ ਲੋਕ ਬਲਾਤਕਾਰੀਆਂ ਦੀ ਫੋਟੋ ਲਾਈ ਫਿਰਦੇ, ਤੁਸੀਂ ਇਹ ਕਹਿੰਦੇ।
ਹਾਂ, ਬਿਲਕੁਲ ਲਾਈ ਫਿਰਦੇ ਨੇ।
ਹੂੰ
ਅਸੀਂ ਤਾਂ ਇੱਕ ਸ਼ਹੀਦ ਦੀ ਲਾਈ ਹੈ।
ਹੂੰ ਕੀ ਲੱਗਦਾ ਸੰਤਾਂ ਦੀ ਫੋਟੋ ਰੜਕਦੀ ਕਿਉਂ ਆ ਇਦਾਂ ਲੋਕਾਂ ਨੂੰ?
ਇਹ ਰੱਬ ਜਾਣੇ ਜੀ ਇਹਨਾਂ ਨੂੰ ਕਿਉਂ ਰੜਕਦੀ ਹੈ। ਉਹਨਾਂ ਦੇ ਕੋਈ ਕੇਸ ਨਹੀਂ, ਕੋਈ ਲੈਣੀ ਨਹੀਂ, ਕੋਈ ਦੇਣੀ ਨਹੀਂ। ਉਹਨਾਂ ਦੇ ਇਹਨਾਂ ਦੇ ਹਿੰਦੂਆਂ ਧਰਮ ਪਿੱਛੇ ਬਹੁਤ ਕੁਝ ਕੀਤਾ।
ਹੂੰ
ਇਹ ਹੁਣ ਲੋਕਾਂ ਨੂੰ ਕਿਉਂ ਰੜਕਦੀ ਹੈ, ਕਿਉਂ ਡਰਦੇ ਨੇ, ਇਹ ਵਾਹਿਗੁਰੂ ਜਾਣਦਾ।
ਹੂੰ
ਸਾਡੇ ਵਾਸਤੇ ਤਾਂ ਸਾਡੇ ਗੁਰੂ ਨੇ, ਸ਼ਹੀਦ ਗੁਰੂ ਨੇ, ਅਸੀਂ ਤੇ ਮਿਲੇ ਉਹਨਾਂ ਨੂੰ ਭਾਈ ਸ਼ ਬਹਿ ਕੇ ਗੱਲਬਾਤ ਵੀ ਕੀਤੀ।
ਹੂੰ ਹੂੰ ਹੂੰ
ਸਾਡੇ ਤੇ ਕੋਈ ਇਹੋ ਜਿਹੀ ਗੱਲਾਂ ਨਹੀਂ ਲੱਗੀਆਂ ਉਹਨਾਂ ਦੀਆਂ।
ਹੂੰ
ਸਾਡਾ ਤਾਂ ਗੁਰੂ ਮੰਨਿਆ ਦਿਲੋਂ।
ਹੂੰ ਤੇ ਹੁਣ ਫੋਟੋ ਲ- ਅੱਗੇ ਵੀ ਲੱਗੂ ਰਹੂਗੀ,
ਲੱਗੂ ਰਹੇਗੀ ਜੀ, ਇਹਦੇ ਇਸ ਤੋਂ ਵੱਡੀ ਲੱਗੇਗੀ ਹੁਣ।
ਇਸ ਤੋਂ ਹੋਰ ਵੱਡੀ ਲਾਊਗੀ।
ਹਾਂ, ਇਸ ਤੋਂ ਵੱਡੀ ਲੱਗੇਗੀ, ਪਿੱਛੇ ਵੀ ਲੱਗੇਗੀ, ਅੱਗੇ ਵੀ ਲੱਗੇਗੀ।
ਹੂੰ ਕਿਸੇ ਪੁਲਿਸ ਵਾਲੇ ਤੋਂ ਡਰੋਗੇ ਤਾਂ ਨਹੀਂ ਫਿਰ?
ਨਾ ਜੀ ਨਾ, ਬਿਲਕੁਲ ਨਹੀਂ। ਅਸੀਂ ਕਿਉਂ ਡਰਾਂਗੇ? ਫੋਟੋ ਲਾਉਣਾ ਕੋਈ ਗੁਨਾਹ ਹੈ?
ਹੂੰ
ਜਦ ਬਿਲਕੁਲ ਬੈਨ ਕਰਨਗੇ ਤਾਂ ਵੀ ਨਹੀਂ।
ਜਦੋਂ ਮੈਂ ਦੇਖਿਆ ਅ, ਸਿਮਰਜੀਤ ਮਾਨ ਹੁਣੀ ਵੀ ਆ ਨਾ, ਉਹ ਅਕਸਰ ਖ- ਸਗੋਂ ਕਿ ਖਾਲਿਸਤਾਨ ਦੀ ਵੀ ਮੰਗ ਕਰਦੇ ਆ ਤੇ ਉਹਨਾਂ ਦੇ ਫੋਟੋ ਵੀ ਸੰਤਾਂ ਦੀ ਲਾਈ ਹੁੰਦੀ ਆ, ਤੇ ਲੱਗਦਾ ਉਹਨਾਂ ਨਾਲ ਤਾਂ ਕਦੇ ਇਦਾਂ ਦਾ ਕੁਝ ਹੋਇਆ ਨਹੀਂ।
ਹੂੰ ਬਿਲਕੁਲ ਲੱਗੀ ਹੈ। ਉਹਨਾਂ ਨਾਲ ਕਿਉਂ ਸਰਮਾਏਦਾਰ ਵੱਡੇ ਉਹਨਾਂ ਨਾਲ ਪੰਗਾ ਲੈ ਕੇ ਨਾ ਮਰਨਾ।
ਹੂੰ
ਇਹ ਤਾਂ ਸਾਡੇ ਵੱਡਿਆਂ ਨਾਲ ਹੀ ਲੈ ਸਕਦੇ ਨੇ, ਮੀਡੀਅਮ ਬੰਦੇ ਨਾਲ ਹੀ।
ਹੂੰ
ਵੱਡੇ ਬੰਦੇ ਨਾਲ ਕਿਸੇ ਕੋਈ ਦੁਨੀਆ ਲਾਈ ਫਿਰਦੀ ਫੋਟੋ, ਸਾਡੀ ਗੱਡੀ ਤੇ ਥੋੜ੍ਹਾ ਲੱਗੀ ਹੈ।
ਹੂੰ
ਰੱਬ ਜਾਣੇ ਟੁੱਚੇ ਬੰਦੇ ਕਿਉਂ ਜਿਨ੍ਹਾਂ ਨੇ ਇਹੋ ਜਿਹਾ ਕੰਮ ਕੀਤਾ।
ਹੂੰ
ਅਸੀਂ ਇਹ ਚੀਜ਼ ਨੂੰ ਨਹੀਂ ਮੰਨਦੇ।
ਹੂੰ
ਬਾਕੀ ਇਹਨਾਂ ਜੋ ਕੀਤਾ ਗਲਤ ਕੀਤਾ, ਬਸ। ਸਾਡੇ ਮੁੰਡੇ ਨਾਲ ਪੁਲਿਸ ਵਾਲਿਆਂ ਜੋ ਕੀਤਾ ਕੀਤਾ, ਉਹ ਕਰਦੇ ਕੁਛ
ਹੁਣ ਜ- ਹੁਣ ਮੁੰਡਾ ਹਨਾ ਕੰਮ ਵੀ ਨਹੀਂ ਕਰ ਸਕਦਾ, ਕੰਮ ਤੇ ਵੀ ਨਹੀਂ ਜਾ ਸਕਦਾ, ਨੀਲ ਪਏ ਹੋਏ।
ਬਿਲਕੁਲ ਨਹੀਂ ਕਰ ਸਕਦਾ ਜੀ। ਇਹ ਛੇ ਸਾਰਾ ਸੁੱਜਿਆ ਪਿਆ ਉਹਦਾ ਬਾਹ ਵੇਖੋ, ਕਦੀ ਬਹਿ ਨਹੀਂ ਸਕਦਾ ਸੀਟ 'ਤੇ, ਇੰਨੀ ਮਾਰ ਮਾਰੀ ਇਹਨਾਂ ਨੇ।
ਹੂੰ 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 ਤੇ ਹੁਣ ਫਿਰ ਕੰਮ ਦਾ ਵੀ ਨੁਕਸਾਨ ਹੋਊਗਾ, ਤੇ ਕੋਈ ਕਿਸ਼ਤ ਵਗੈਰਾ ਕੁਛ ਇੱਦਾਂ ਦਾ ਲੋਨ ਵਗੈਰਾ ਤਾਂ ਨਹੀਂ ਚੱਲਦਾ ਵੀ?
ਹੋਏਗਾ ਜੀ। ਗੱਡੀ ਦੀ ਕਿਸ਼ਤ ਹੈ, ਹੁਣ ਗੱਡੀ ਲਈ ਇਹਨੇ ਤਿੰਨ ਮਹੀਨੇ ਹੋਏ ਨੇ, ਇਹਦੀ ਕਿਸ਼ਤ ਚੱਲ ਰਹੀ ਹੈ, ਗੱਡੀ ਦੀ ਕਿਸ਼ਤ ਆਏ ਪਹਿਲੀ ਤਰੀਕ।
ਹੂੰ ਫਿਰ ਹੁਣ ਕਿਵੇਂ ਲਊਗੀ ਕਿਸ਼ਤ? ਉਹ ਮੁੰਡਾ ਵੀ ਮੰਜੇ ਤੇ ਪੈ ਗਿਆ।
ਅਸੀਂ ਤੇ ਵੇਖੋ, ਅਸੀਂ ਇਹ ਜਦੋਂ ਗਿਆ ਨਾ ਘਰੋਂ, ਸ- ਅਸੀਂ ਹਜ਼ੂਰ ਸਾਹਿਬ ਜੀ ਨੇ ਟਿਕਟਾਂ ਸਾਡੀਆਂ ਬੁੱਕ ਕਰਾਈਆਂ, ਦੋ ਤਰੀਕ ਸਾਡੀਆਂ ਟਿਕਟਾਂ ਬੁੱਕ ਨੇ।
ਹੂੰ ਹੂੰ
ਅਤੇ ਕਹਿੰਦਾ ਮੈਂ ਡੈਡੀ ਤੁਹਾਨੂੰ ਜਾਣ ਜੋਗੇ ਵੀ ਪੈਸੇ ਚਾਹੀਦੇ ਹੋਣੇ ਨੇ, ਅਤੇ ਮੈਂ ਗੇੜੇ ਲਾ ਕੇ ਆਉਣਾ, ਮੈਂ ਵਿਹਲਾ ਇਸ ਟਾਈਮ, ਅਤੇ ਬਈ ਮੈਂ ਗੇੜੇ ਲਾਵਾਂ ਅਤੇ ਥੋੜ੍ਹੇ ਜਿਹੇ ਪੈਸੇ ਇਕੱਠੇ ਕਰਕੇ ਬਾਕੀ ਵੱਡਿਆ ਕਰੇਗਾ, ਬਾਕੀ ਮੈਂ ਦਿਆਂਗਾ, ਅੱਠ ਦਸ ਹਜ਼ਾਰ ਤੁਹਾਨੂੰ ਨਾਲ ਵੀ ਚਾਹੀਦਾ।
ਹੂੰ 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 ਹੂੰ
ਬਾਬਾ ਰਾਤੀ ਗਿਆ ਅਤੇ ਇਹ ਕੰਮ ਹੋ ਗਿਆ।
ਹੂੰ ਕਿੱਦਾਂ ਦੀ ਸਜ਼ਾ ਮਿਲਣੀ ਚਾਹੀਦੀ ਹੁਣ ਉਹਨਾਂ ਨੂੰ?
ਬਸ ਉਹਨੂੰ ਇਹੀ ਸਜ਼ਾ ਮਿਲਣੀ ਚਾਹੀਦੀ ਵੀ ਅੱਗੋਂ ਕਿਸੇ ਗਰੀਬ ਨਾਲ ਨਾ ਹੋਵੇ।
ਹੂੰ
ਬਈ ਅਸੀਂ ਉਹਨਾਂ ਨੂੰ ਵੀ ਹੋਣੀ ਚਾਹੀਦੀ ਹੈ ਜਿਹੜਾ ਕਿ ਨਸੀਹਤ ਮਿਲ ਜੇ ਇਹਨਾਂ ਨੂੰ, ਵੀ ਇਹ ਸੋਚ ਸਮਝ ਕੇ ਅਗਲੇ ਦੂਜੇ ਨਾਲ ਹੱਥ ਪਾਉਣ।
ਹੂੰ
ਬਾਈ ਇਹੀ ਚਾਹੁੰਦੇ ਹਾਂ ਬਸ, ਸਾਨੂੰ ਕੋਈ ਲਾਲਚ ਨਹੀਂ।
ਸੋ ਦੋਸਤੋ, ਤੁਸੀਂ ਦੇਖ ਸਕਦੇ ਹੋ ਇਹ ਆ ਰਣਜੋਤ ਬਾਈ ਦੀ ਗੱਡੀ, ਬਿਲਕੁਲ ਹਲਕੀ ਜਿਹੀ ਖਹਿ ਜਾਂਦੀ ਆ। ਉਹ ਫੋਟੋ ਵੀ ਸਾਹਮਣੇ ਲੱਗੀ ਹੋਈ ਆ ਸੰਤਾਂ ਦੀ, ਜਿਸ ਕਰਕੇ ਇਸ ਵੀਰ ਨੂੰ ਬਹੁਤ ਜ਼ਿਆਦਾ ਕੁੱਟਿਆ ਗਿਆ। ਸੋ ਤੁਸੀਂ ਇਸ ਵੀਡੀਓ ਨੂੰ ਦੇਖ ਕੇ ਕੀ ਕਹਿਣਾ ਚਾਹੋਗੇ? ਤੁਸੀਂ ਆਪਣੀ ਰਾਏ ਸਾਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੇ ਸਕਦੇ ਹੋ।